ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ positive totke ਦੇ ਉੱਪਰ। ਦਸ ਮਈ ਦਿਨ ਸ਼ਨੀਵਾਰ ਕੁੰਭ ਰਾਸ਼ੀ ਵਾਲਿਆਂ ਲਈ ਇੱਕ ਐਸਾ ਮੌਕਾ ਆ ਸਕਦਾ ਹੈ ਜੋ ਤੁਹਾਨੂੰ ਮਾਲਾਮਾਲ ਕਰ ਦੇਵੇਗਾ। ਇੱਕ ਐਸਾ ਪਲ ਜੋ ਕੁੰਭ ਰਾਸ਼ੀ ਨੂੰ ਸੋਚ ਬਦਲ ਕੇ ਰੱਖ ਦੇਵੇਗਾ ਤੇ ਸਾਨੂੰ ਬਿਲਕੁਲ ਨਵੇਂ ਰਸਤੇ ਤੇ ਲੈ ਜਾਵੇਗਾ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੇ ਰਾਜ਼ ਦੀ ਜੋ ਕੁੰਭ ਰਾਸ਼ੀ ਦੇ ਲੋਕਾਂ ਲਈ ਦੋ ਹਜ਼ਾਰ ਪੱਚੀ ਵਿੱਚ ਖੁੱਲ੍ਹਣ ਵਾਲਾ ਹੈ। ਇੱਕ ਰਾਜ਼ ਜੋ ਤੁਹਾਡੇ ਦਿਲ ਨੂੰ ਛੂਹ ਲਵੇਗਾ ਤੇ ਸ਼ਾਇਦ ਤੁਹਾਡੇ ਜੀਵਨ ਦੀ ਦਿਸ਼ਾ ਬਦਲਣ ਦਾ ਕਾਰਨ ਬਣੇਗਾ। ਜੇ ਤੁਸੀਂ ਤਿਆਰ ਹੋ ਤਾਂ ਇਸ ਵੀਡੀਓ ਨੂੰ ਪੂਰਾ ਦੇਖੋ, ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਇਸ ਵੀਡੀਓ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ ਤੇ ਕਮੈਂਟ ਬਾਕਸ ਵਿੱਚ ਜੈ ਸ਼ਨੀਦੇਵ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ, ਤਾਂ ਜੋ ਸ਼ਨੀਦੇਵ ਦੀ ਕਿਰਪਾ ਹਮੇਸ਼ਾ ਤੁਹਾਡੇ ਉੱਪਰ ਬਣੀ ਰਹੇ। ਤੁਹਾਨੂੰ ਕਈ ਸਾਲਾਂ ਤੋਂ ਇੰਤਜ਼ਾਰ ਸੀ ਇੱਕ ਬਦਲਾਵ ਜੋ ਕੁੰਭ ਰਾਸ਼ੀ ਦੇ ਡਰ ਤੇ ਦਰਦ ਤੋਂ ਬਾਹਰ ਖਿੱਚ ਕੇ ਤੁਹਾਡੇ ਅੰਦਰ ਦੀ ਤਾਕਤ ਨੂੰ ਦਿਖਾਏਗਾ, ਜੋ ਤੁਹਾਡੇ ਦਿਲ ਤੇ ਆਤਮਾ ਨੂੰ ਨਵੀਂ ਰੋਸ਼ਨੀ ਦੇਵੇਗਾ, ਜੋ ਸਾਨੂੰ ਇੱਕ ਨਵਾਂ ਮੌਕਾ ਦੇ ਸਕਦਾ ਹੈ। ਸਿਰਫ ਸਾਨੂੰ ਉਸ ਨੂੰ ਪਛਾਣਨ ਦੀ ਜ਼ਰੂਰਤ ਹੈ। ਕੁੰਭ ਰਾਸ਼ੀ ਦੇ ਲੋਕ ਦੁਨੀਆ ਨੂੰ ਆਪਣੀ ਨਜ਼ਰ ਨਾਲ ਦੇਖਦੇ ਹਨ ਤੇ ਇਹੀ ਕਾਰਨ ਹੈ ਕਈ ਵਾਰ ਉਹਨਾਂ ਨੂੰ ਛੋਟੇ-ਛੋਟੇ ਮੌਕੇ ਵੀ ਨਜ਼ਰ ਆਉਂਦੇ ਹਨ। ਦਸ ਮਈ ਨੂੰ ਐਸਾ ਇੱਕ ਦਿਨ ਆ ਰਿਹਾ ਹੈ ਜਦੋਂ ਕੁੰਭ ਰਾਸ਼ੀ ਵਾਲਿਆਂ ਲਈ ਇਹ ਇੱਕ ਵੱਡਾ ਮੌਕਾ ਹੋਵੇਗਾ। ਇਸ ਦਿਨ ਬ੍ਰਹਸਪਤੀ ਤੇ ਸ਼ਨੀ ਦੇ ਮਿਲਨ ਹੋ ਰਿਹਾ ਹੈ ਜੋ ਕੁੰਭ ਰਾਸ਼ੀ ਲਈ ਬਹੁਤ ਹੀ ਫਾਇਦੇਮੰਦ ਸਾਬਤ ਹੋਵੇਗਾ, ਜੋ ਕੁੰਭ ਰਾਸ਼ੀ ਨੂੰ ਮਾਲਾਮਾਲ ਵੀ ਬਣਾ ਸਕਦਾ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਉਹਨਾਂ ਦੇ ਕਰੀਅਰ ਦੀ। ਕੁੰਭ ਰਾਸ਼ੀ ਦੇ ਲੋਕ ਆਮ ਤੌਰ ਤੇ ਸਮਾਜਿਕ ਤੇ ਮਾਨਸਿਕ ਰੂਪ ਵਿੱਚ ਮਜ਼ਬੂਤ ਹੁੰਦੇ ਹਨ। ਉਹਨਾਂ ਦਾ ਤਰੀਕਾ ਨਵਾਂ ਤੇ ਵੱਖਰਾ ਹੁੰਦਾ ਹੈ, ਜੋ ਉਹਨਾਂ ਦੇ ਜੀਵਨ ਦੇ ਹਰ ਪਹਿਲੂ ਨੂੰ ਹਰ ਲੋਕਾਂ ਤੋਂ ਵੱਖਰਾ ਬਣਾ ਦਿੰਦਾ ਹੈ। ਦਸ ਮਈ ਦਾ ਦਿਨ ਕੁੰਭ ਰਾਸ਼ੀ ਵਾਲਿਆਂ ਲਈ ਆਪਣੇ ਰਿਸ਼ਤਿਆਂ ਵਿੱਚ ਬਦਲਾਵ ਦੇਖਣ ਨੂੰ ਮਿਲੇਗਾ। ਇਹ ਬਦਲਾਵ ਉਹਨਾਂ ਦੇ ਪੁਰਾਣੇ ਰਿਸ਼ਤਿਆਂ ਵਿੱਚ ਨਵਾਂਪਨ ਲੈ ਆਵੇਗਾ ਜਾਂ ਫਿਰ ਉਹਨਾਂ ਦੇ ਜੀਵਨ ਵਿੱਚ ਇੱਕ ਨਵਾਂ ਸਾਥੀ, ਸਹਿਯੋਗੀ ਜਾਂ ਦੋਸਤ ਵੀ ਆ ਸਕਦਾ ਹੈ, ਜੋ ਆਉਣ ਵਾਲੇ ਸਮੇਂ ਵਿੱਚ ਉਹਨਾਂ ਲਈ ਫਾਇਦੇਮੰਦ ਸਾਬਤ ਹੋਵੇਗਾ। ਹੁਣ ਗੱਲ ਕਰਦੇ ਹਾਂ ਵਿਅਕਤੀਗਤ ਜੀਵਨ ਦੀ। ਦਸ ਮਈ ਦਾ ਦਿਨ ਜੇ ਤੁਸੀਂ ਕਿਸੇ ਮੁਸ਼ਕਲ ਸਥਿਤੀ ਵਿੱਚ ਹੋ ਤਾਂ ਇਸ ਦਿਨ ਤੁਹਾਡੇ ਕੋਲ ਉਹਨਾਂ ਸਮੱਸਿਆਵਾਂ ਦਾ ਹੱਲ ਕੱਢਣ ਦਾ ਇੱਕ ਚੰਗਾ ਮੌਕਾ ਆ ਸਕਦਾ ਹੈ। ਕੁੰਭ ਰਾਸ਼ੀ ਦੇ ਲੋਕ ਆਮ ਤੌਰ ਤੇ ਸਮੇਂ ਦੇ ਬਦਲਾਵ ਨੂੰ ਅਪਣਾਉਣ ਵਿੱਚ ਮਾਹਰ ਹੁੰਦੇ ਹਨ। ਇਸ ਦਿਨ ਉਹ ਆਪਣੀ ਸੋਚ ਨੂੰ ਸਕਾਰਾਤਮਕ ਦਿਸ਼ਾ ਵਿੱਚ ਮੋੜ ਸਕਦੇ ਹਨ। ਦੋਸਤੋ, ਇਹ ਸੀ ਦਸ ਮਈ ਦਾ ਖਾਸ ਮੌਕਾ ਜਦੋਂ ਕੁੰਭ ਰਾਸ਼ੀ ਵਾਲਿਆਂ ਦੇ ਜੀਵਨ ਵਿੱਚ ਕਈ ਪਹਿਲੂ ਤੇ ਬਦਲਾਵ ਆ ਸਕਦੇ ਹਨ।
ਹੁਣ ਉਹ ਬਦਲਾਅ ਸਿਰਫ ਕੁੰਭ ਰਾਸ਼ੀ ਲਈ ਨਹੀਂ, ਦਰਅਸਲ ਇਹ ਸਮਾਂ ਸਾਰਿਆਂ ਲਈ ਹੈ, ਜਦੋਂ ਸਾਨੂੰ ਸਾਡੀਆਂ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਸਮਝਣ ਦੀ ਲੋੜ ਹੈ, ਕਿਉਂਕਿ ਉਹੀ ਛੋਟੀਆਂ ਚੀਜ਼ਾਂ ਅੱਗੇ ਚੱਲ ਕੇ ਵੱਡੀਆਂ ਸਫਲਤਾਵਾਂ ਬਣ ਸਕਦੀਆਂ ਹਨ। ਜੇ ਤੁਸੀਂ ਵੀ ਕੁੰਭ ਰਾਸ਼ੀ ਦੇ ਹੋ ਤਾਂ ਇਸ ਦਿਨ ਨੂੰ ਹਲਕੇ ਵਿੱਚ ਨਾ ਲਵੋ। ਜੇ ਮੌਕੇ ਅੱਜ ਤੁਹਾਡੇ ਛੋਟੇ ਤੇ ਸਧਾਰਨ ਲੱਗਦੇ ਹਨ, ਉਹ ਕੱਲ੍ਹ ਤੁਹਾਡੇ ਲਈ ਇੱਕ ਵੱਡੀ ਸਫਲਤਾ ਦਾ ਕਾਰਨ ਬਣ ਸਕਦੇ ਹਨ। ਇਸ ਤਰ੍ਹਾਂ ਦੀ ਹੋਰ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ। ਧੰਨਵਾਦ।